ਮੇਰਾ ਨਾਮ ਸੰਜੀਵ ਕੁਮਾਰ ਹੈ ਜੀ। ਅਸੀਂ ਪਿਛਲੇ 24 ਸਾਲ ਤੋਂ, 25 ਸਾਲ ਤੋਂ ਇਹ ਲੰਗਰ, 25ਵਾਂ ਲੰਗਰ ਹੈ ਜਿਹੜਾ ਹਰ ਸਾਲ ਇਹ 15 ਦਿਨ ਲਈ ਇੱਥੇ ਦਿਨ ਰਾਤ ਲਗਾਤਾਰ ਚੱਲਦਾ। ਇਹ ਸਾਵਣ ਚਾਲੇ ਦੇ ਵਿੱਚ ਇਹ ਲੰਗਰ ਵਿਸ਼ੇਸ਼ ਤੌਰ ਤੇ ਬਾਹਰ ਚੱਲਦਾ ਨਹੀਂ, ਗੜੀ ਤਰਖਾਣਾ ਪਿੰਡ ਦੀ ਜਿਹੜੀ ਸੰਗਤ ਹੈ ਉਹ ਇਸ ਲੰਗਰ ਨੂੰ ਮੰਦਿਰ ਦੇ ਅੰਦਰ ਵੀ ਲਗਾਤਾਰ ਇਹ ਚਲਾਈ ਜਾਂਦੀ ਹੈ। ਇਸ ਕਰਕੇ ਲੰਗਰ 15 ਦਿਨ ਬਾਅਦ ਬੰਦ ਨਹੀਂ ਹੁੰਦਾ, ਇਹ ਅੰਦਰ ਬਾਹਰ ਹੁੰਦਾ। ਇੱਥੋਂ ਵਾਪਸੀ ਮੰਦਿਰ 'ਚ ਕਰਦਾ, ਮੰਦਿਰ ਤੋਂ ਇਹ ਫੇਰ ਬਾਹਰ ਆ ਜਾਂਦਾ। ਪਰ ਇਹ ਲੰਗਰ ਇੰਨੇ ਸਾਲਾਂ ਤੋਂ ਲਗਾਤਾਰ ਇਸ ਪਿੰਡ ਵਾਲੇ ਆਪ ਚਲਾਉਂਦੇ ਆ। ਜਦੋਂ ਇਹ ਮੇਲਾ ਸਾਵਣ ਦਾ ਇੱਥੇ ਆਉਂਦਾ ਤਾਂ ਇਹ ਖਾਸ ਕਰਕੇ ਗੜੀ ਤਰਖਾਣਾ, ਸਮਰਾਲਾ ਤੇ ਮਾਛੀਵਾੜਾ ਸਾਹਿਬ ਦੀ ਸੰਗਤ ਆ ਜਿਹੜੇ ਸੇਵਾਦਾਰ ਆ, ਪੂਰੇ ਇਲਾਕੇ ਦੇ ਸਹਿਯੋਗ ਦੇ ਨਾਲ ਇਹ ਲੰਗਰ ਨੂੰ ਚਲਾਉਂਦੇ ਆ। ਇਹਦੇ ਵਿੱਚ ਬਹੁਤ ਕੁਝ ਬਣਦਾ ਜੀ ਲਗਾਤਾਰ। ਇੱਥੇ ਦੇਖੋ, ਤੁਸੀਂ ਦੇਖੋ, ਇੱਥੇ ਘੱਟੋ ਘੱਟ 10 ਪਤੀਲੇ ਪਏ ਆ ਜਿਹੜੇ ਰੂਟੀਨ 'ਚ ਚੇਨ ਵਾਈਜ਼ ਚੱਲੀ ਜਾਂਦੇ ਆ। ਇੱਕ ਸਬਜ਼ੀ ਚੱਲਦੀ ਹੈ, ਫਿਰ ਅਗਲੀ, ਫਿਰ ਅਗਲੀ, ਫਿਰ ਅਗਲੀ। ਤੇ ਉਹਦੇ ਨਾਲ ਜਿਹੜੀ ਮਠਿਆਈ ਆ, ਖੀਰ ਵੀ ਚੱਲਦੀ ਹੈ ਲਗਾਤਾਰ, ਜਲੇਬੀ ਵੀ ਚੱਲਦੀ ਹੈ। ਤੇ ਲਗਾਤਾਰ ਜੇ ਆਪਾਂ ਐਵਰੇਜ ਲਾਈਏ ਤਾਂ ਇੱਥੇ ਘੱਟੋ ਘੱਟ 10,000 ਬੰਦਾ ਡੇਲੀ ਰੋਟੀ ਖਾਂਦਾ ਮੇਲੇ ਦੇ ਵਿੱਚ। ਉਸ ਤੋਂ ਬਾਅਦ ਮੰਦਿਰ ਦੇ ਵਿੱਚ ਫਿਰ ਜਿੰਨੇ ਵੀ ਆਉਂਦੇ ਆ ਉਹਨਾਂ ਲਈ ਇਹ ਲੰਗਰ ਚੱਲਦਾ ਰਹਿੰਦਾ। ਇਹ ਲੰਗਰ ਕਮੇਟੀ, ਜਿਹਨੂੰ ਸਾਵਣ ਲੰਗਰ ਕਮੇਟੀ ਮਾਤਾ ਨੈਣਾ ਦੇਵੀ ਦੇ ਨਾਂ ਤੇ ਵੀ ਜਾਣਿਆ ਜਾਂਦਾ, ਇੱਥੇ ਹਰ ਧਰਮ ਦਾ ਬੰਦਾ ਇਹਦੇ ਵਿੱਚ ਇਨਵੋਲਵ ਆ, ਸਿੱਖ ਵੀ ਆ, ਹਿੰਦੂ ਵੀ ਆ। ਤੇ ਬੜੀ ਸ਼ਰਧਾ ਜਿਹੜੀ ਬਰਤਨਾਂ ਦੀ ਸੇਵਾ, ਉਹਦੇ ਲਈ ਅਸੀਂ ਲੇਬਰ ਨਹੀਂ ਰੱਖਦੇ। ਉਹ ਪਿੰਡ ਦੀ ਬੀਬੀਆਂ ਨੇ ਆਪਣੀ ਜ਼ਿੰਮੇਵਾਰੀ ਸਾਂਭੀ ਹੋਈ ਹੈ, ਬੜੀ ਲਗਨ ਦੇ ਨਾਲ ਆਪਣੇ ਘਰ ਦੇ ਕੰਮਕਾਰ ਛੱਡ ਕੇ ਉਹ ਇੱਥੇ ਕੰਮ ਕਰਦੀ ਹੈ। ਤੇ ਗੜੀ ਪਿੰਡ ਦਾ ਤਾਂ ਸਭ ਨੂੰ ਪਤਾ ਹੀ ਹੈ, ਇਹ ਇੱਕ ਸਪੈਸ਼ਲ ਜਗ੍ਹਾ ਬਣ ਗਈ ਜਿੱਥੋਂ ਵੀ ਸੰਗਤ ਤੁਰਦੀ ਹੈ ਮਾਤਾ ਨੈਣਾ ਦੇਵੀ ਆਉਣ, ਉਹ ਗੜੀ ਪੁਲ ਮਿਲਣ ਦੀ ਗੱਲ ਕਰਦੇ ਆ। ਅਸੀਂ ਸਾਰੇ ਇਲਾਕੇ ਨੂੰ ਅਪੀਲ ਕਰਦੇ ਹਾਂ ਵੀ ਫਿਰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਤੇ ਅਗਲੇ ਸਾਲਾਂ ਦੇ ਵਿੱਚ ਸਾਡੇ ਨਾਲ ਆ ਕੇ ਇਹ ਜਿਹੜਾ ਧਰਮ ਦਾ ਕਾਰਜ ਆ ਇਹਦੇ ਵਿੱਚ ਸਾਥ ਦਿਆ ਕਰੋ। ਨੌਜਵਾਨਾਂ ਨੂੰ ਖਾਸ ਕਰਕੇ ਅਪੀਲ ਹੈ ਕਿ ਤੁਸੀਂ ਇੱਥੇ ਆਇਆ ਕਰੋ, ਹੋਰ ਗਲਤ ਕੰਮਾਂ ਨੂੰ ਛੱਡ ਕੇ ਇਹ ਸੇਵਾ ਦੇ ਵਿੱਚ ਆਪਣਾ ਮਨ ਲਾਇਆ ਕਰੋ ਤਾਂ ਕਿ ਆਪਣੇ ਏਰੀਏ ਦਾ ਨਾਂ ਹੋਰ ਵੀ ਉੱਚਾ ਹੋਵੇ।
ਜਿਹੜਾ ਲੰਗਰ ਸਾਵਣ ਚਾਲੇ ਤੇ ਲੱਗੇਗਾ ਬਾਅਦ ਵਿੱਚ?
ਇੱਥੇ ਇਸ ਜਗ੍ਹਾ ਦੇ ਉੱਤੇ ਸਾਵਣ ਚਾਲੇ 'ਚ ਲੱਗਦਾ, ਪਰ ਪਿੰਡ ਦੇ ਵਿੱਚ ਜਦੋਂ ਵੀ ਕੋਈ ਸ਼ਰਧਾਲੂ ਆਉਂਦਾ, ਯਾਤਰੂ ਆਉਂਦਾ, ਉਹਦੇ ਲਈ ਉਹ ਕਿਤੋਂ ਵੀ ਆਵੇ, ਕਿਸੇ ਤਰ੍ਹਾਂ ਦਾ ਵੀ ਆਵੇ, ਉਹਦੇ ਲਈ ਇਹ ਚੱਲਦਾ ਰਹਿੰਦਾ।
ਇਹ ਤੁਸੀਂ ਕਹਿ ਰਹੇ ਹੋ 10,000 ਸੰਗਤ ਨੂੰ ਡੇਲੀ ਲੰਗਰ ਛਕ ਰਹੀ ਆ।
ਹਾਂ।
ਤੇ ਇਹਨਾਂ ਅਰੇਂਜਮੈਂਟ ਕਿੱਦਾਂ ਹੁੰਦਾ?
ਇਹ ਅਰੇਂਜਮੈਂਟ ਜਿਹੜਾ ਪੂਰੇ ਹਲਕੇ ਦੇ ਇਲਾਕੇ ਦੇ ਬੰਦੇ ਜਿਹੜੇ ਸ਼ਰਧਾਲੂ ਆ ਉਹਨਾਂ ਨੂੰ ਜ਼ਿਆਦਾ ਕਹਿਣ ਦੀ ਜ਼ਰੂਰਤ ਨਹੀਂ ਪੈਂਦੀ। ਤਾਂ ਅਸੀਂ ਡੇਟ ਅਨਾਉਂਸ ਕਰਦੇ, ਇੱਕ ਵਾਰੀ ਫਿਰ ਕੇ ਉਹਨਾਂ ਤੱਕ ਸੁਨੇਹਾ ਲਾ ਦਿੰਦੇ ਹਾਂ, ਉਹਨਾਂ ਤੋਂ ਫਿਰ ਰਸਦ ਆਪਣੇ ਆਪ ਪਹੁੰਚੀ ਜਾਂਦੀ ਹੈ।
ਉਹ ਰਾਤ ਨੂੰ ਰੁਕਣ ਦਾ ਵੀ ਇੱਥੇ ਪ੍ਰਬੰਧ ਹੈ?
ਹਾਂਜੀ, ਸਾਡੇ ਕੋਲ ਮੰਦਿਰ ਦੇ ਵਿੱਚ ਪਿੰਡ ਵਾਲਿਆਂ ਵੱਲੋਂ ਤੇ ਕਮੇਟੀ ਵੱਲੋਂ ਲਗਭਗ 1000 ਬੰਦੇ ਦੇ ਰੁਕਣ ਦਾ ਅਰੇਂਜਮੈਂਟ ਹੈ। ਜੇ ਕੋਈ ਚਾਹੇ ਤਾਂ ਉਹ ਰੁਕਦੇ ਵੀ ਆ, ਜਿਹੜੇ ਯਾਤਰੂ ਆਉਂਦੇ ਉਹ ਰੁਕਦੇ ਵੀ ਆ।
ਸੰਗਤਾਂ ਨੂੰ ਕੀ
ਸੰਗਤ ਨੂੰ ਮੈਸੇਜ ਦੇਣਾ ਚਾਹਾਂਗੇ ਕਿ ਅਸੀਂ ਤੁਹਾਡੀ ਸੇਵਾ 'ਚ ਹਮੇਸ਼ਾ ਹਾਜ਼ਰ ਹਾਂ। ਫਿਰ ਵੀ ਜੇ ਕੋਈ ਕਮੀ ਰਹਿ ਜਾਂਦੀ ਹੈ ਤਾਂ ਸਾਨੂੰ ਜ਼ਰੂਰ ਦੱਸ ਕੇ ਜਾਓ, ਤਾਂ ਕਿ ਅਸੀਂ ਅੱਗੇ ਤੋਂ ਉਹੋ ਜਿਹੀ ਕੋਈ ਕਮੀ ਨਾ ਰਹੇ। ਜੈ ਮਾਤਾ।
ਅੱਜ ਕੀ ਨਾਮ ਹੈ ਜੀ?
ਮੇਰਾ ਰਾਮ ਸਿੰਘ ਹੈ ਜੀ।
ਜਿਹੜਾ ਲੰਗਰ ਲਗਾ ਰਹੇ ਹੋ, ਕਿਹਨਾਂ ਲਈ ਲਗਾ ਰਹੇ ਹੋ ਜਾਂ ਕਿੰਨੇ ਕੁ ਸਮੇਂ ਤੋਂ ਇਹ ਲਗਾ ਰਹੇ ਹੋ?
ਇਹ ਲੰਗਰ ਦਾ ਜੀ 25 ਸਾਲ ਹੋ ਗਏ ਸਾਨੂੰ ਲਾਉਂਦਿਆਂ ਨੂੰ। ਜਿਹੜੇ ਮਾਤਾ ਦੇ ਭਗਤ ਆਉਂਦੇ ਨੇ, ਉਹਨਾਂ ਨੂੰ ਲਾਈਦਾ।
ਕਿੰਨੇ ਕੁ ਦਿਨ ਜਿਹੜਾ ਇਹ ਲੰਗਰ ਚੱਲਦਾ?
ਇਹ 15 ਕੁ ਦਿਨ ਚੱਲਦਾ ਜੀ।
ਇਹ ਲੰਗਰ ਤਿਆਰ ਕੀਤਾ ਜਾਂਦਾ ਹੈ?
ਲੰਗਰ ਤਾਂ ਹਰ ਚੀਜ਼ ਹੈ ਜੇ ਲੰਗਰ 'ਚ ਖੀਰ ਹੁੰਦੀ ਹੈ, ਜਲੇਬੀ ਹੁੰਦੀ ਹੈ, ਸਭ ਕੁਝ ਬਣਦਾ ਜੀ ਇੱਥੇ।
ਇਹ ਹਲਵਾਈ ਰੱਖੇ ਨੇ ਜਾਂ ਸੇਵਾ?
ਪੱਕੇ ਹਲਵਾਈ ਨੇ ਜੀ, ਪੱਕੇ ਹਲਵਾਈ ਰੱਖੇ ਨੇ 15 ਦਿਨ ਲਈ। ਪੱਕੇ ਹਲਵਾਈ ਰੱਖੇ ਨੇ, ਰੁਮਾਲੀ ਰੋਟੀ ਵਾਲੇ ਪੱਕੇ ਰੱਖੇ ਨੇ, ਗੋਰਖਪੁਰ ਤੋਂ ਆਉਂਦੇ ਨੇ ਉਹ।
ਹੋਰ ਕੀ ਕਹਿਣਾ ਚਾਹੋਗੇ ਭਗਤਾਂ ਨੂੰ?
ਹੈ ਜੀ?
ਹੋਰ ਕੀ ਕਹਿਣਾ ਚਾਹੋਗੇ ਭਗਤਾਂ ਨੂੰ?
ਬਾਈ, ਸੇਵਾ ਕਰ ਰਹੇ ਹਾਂ ਜੀ ਅਸੀਂ। ਇਹ ਜਿਹੜਾ ਲੰਗਰ ਚੱਲ ਰਿਹਾ, ਇਹ ਮਾਛੀਵਾੜਾ, ਸਮਰਾਲਾ ਤੇ ਗੜ੍ਹੀ ਪਿੰਡ ਆ ਜਿਹੜਾ, ਇਹ ਤਿੰਨਾਂ ਦੇ ਸਹਿਯੋਗ ਨਾਲ ਚੱਲਦਾ ਜੀ, ਤਿੰਨੇ ਨਗਰਾਂ ਦੇ ਸਹਿਯੋਗ ਨਾਲ ਚੱਲਦਾ।